ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel G K Academy Punjab ਤੇ। ਦੋਸਤੋ, ਅੱਜ ਆਪਾਂ ਆਪਣੀ Speedy Current Affairs ਦੋ ਹਜ਼ਾਰ ਪੱਚੀ ਦੇ ਜਿਹੜੇ ਕਿ ਟੌਪ ਪੰਜਾਹ ਕਰੰਟ ਅਫੇਅਰਸ ਦੀ ਆਪਾਂ ਸੀਰੀਜ਼ ਚਲਾਈ ਹੋਈ ਆ, ਉਹਦੇ ਵਿੱਚ ਜੂਨ ਦੋ ਹਜ਼ਾਰ ਪੱਚੀ ਦੇ ਟੌਪ ਪੰਜਾਹ ਕਰੰਟ ਅਫੇਅਰਸ ਕਰਾਂਗੇ। ਪਿਛਲੇ ਹਫਤੇ ਆਪਾਂ ਮਈ ਦੋ ਹਜ਼ਾਰ ਪੱਚੀ ਦੇ ਟੌਪ ਪੰਜਾਹ ਕਰੰਟ ਅਫੇਅਰਸ ਕੀਤੇ ਸੀ ਤੇ ਇਹ ਢਾਈ ਸੌ ਕਰੰਟ ਅਫੇਅਰ ਦੀ ਪੀਡੀਐਫ ਤੁਹਾਨੂੰ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਗਈ ਹੋਏਗੀ, ਹੈ ਨਾ? ਤਾਂ ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਹੁਣ ਜੇਕਰ ਕੋਈ ਦੋਸਤ ਆਪਣੀ ਜੋ ਕਿ ਪੇਡ ਟੈਸਟ ਸੀਰੀਜ਼ ਬਾਰੇ ਪੁੱਛਦੇ ਨੇ, ਉਹਦੇ ਵਿੱਚ ਸਿਰਫ ਆਪਣੇ ਤਿੰਨ ਸੌ ਕੁਐਸਚਨ ਇਹ ਵਾਲੇ ਟੌਪਿਕਸ ਦੇ ਨੇ, ਸਿਰਫ ਕੁਇਕ ਰਿਵੀਜ਼ਨ ਜਾਂ ਆਪਣੇ ਟੈਸਟ ਪਰਪਸ ਲਈ ਆਪਾਂ ਰੱਖੇ ਨੇ। ਕੁਇਕ ਰਿਵੀਜ਼ਨ ਵੀ ਨਹੀਂ ਕਹਿ ਸਕਦੇ ਇਹਨੂੰ, ਆਪਾਂ ਟੈਸਟ ਪਰਪਸ ਕਹਿ ਸਕਦੇ ਹਾਂ। ਅਤੇ ਇਹਦੇ ਨਾਲ ਹੀ ਪੰਜ ਸੌ ਕੁਐਸਚਨ ਤੁਹਾਨੂੰ ਜੀਕੇ ਪੰਜਾਬ ਜੀਕੇ ਦੇ ਨਾਲ ਮਿਲਣਗੇ ਅਤੇ ਇਹਦਾ ਟੋਟਲ ਪ੍ਰਾਈਸ ਹੰਡਰਡ ਰੁਪੀਸ ਤੁਹਾਡਾ ਹੈ। ਜੇਕਰ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ 'ਤੇ ਇਹ ਅੱਠ ਸੌ ਕੁਐਸਚਨ ਜੀ ਐਸ ਦੇ ਟੈਸਟ ਸੀਰੀਜ਼ ਦੇ ਤੌਰ ਦੇ ਉੱਤੇ ਤੁਸੀਂ ਇਹਨੂੰ ਲਗਾ ਸਕਦੇ ਹੋ, ਸਿਰਫ ਪੀ ਟ੍ਰਿਪਲ ਐਸ ਬੀ ਦੇ ਪੰਜਾਬ ਪੁਲਿਸ ਦੇ ਗਰੁੱਪ ਸੀ ਦੇ ਪੇਪਰਾਂ ਲਈ, ਠੀਕ ਹੈ ਜੀ, ਕਿਉਂਕਿ ਇਹਦਾ ਕੰਟੈਂਟ ਉਸ ਲੈਵਲ ਦਾ ਹੀ ਬਣਾਇਆ ਹੋਇਆ ਵਾ। Then ਆਪਾਂ ਚੈੱਕ ਕਰਦੇ ਹਾਂ ਜੀ ਅੱਜ ਦੀ ਜੂਨ ਦੋ ਹਜ਼ਾਰ ਪੱਚੀ। ਜੂਨ ਦੋ ਹਜ਼ਾਰ ਪੱਚੀ ਦਾ ਪਹਿਲਾ ਕੁਐਸਚਨ ਸਾਡੇ ਕੋਲ ਆਇਆ, ਕਹਿੰਦਾ ਜੀ ਨਿਊ ਜਿਹੜੇ ਰॉ ਚੀਫ ਨੇ ਆਪਣੇ, ਤੇ ਉਹ ਕਿਹਨੂੰ ਨਿਯੁਕਤ ਕੀਤਾ ਗਿਆ? ਇੰਪੋਰਟੈਂਟ ਕੁਐਸਚਨ ਆ ਜੀ। ਇਹ ਆਪਸ਼ਨ ਸਾਡੀ ਇਹ ਬਿਲਕੁਲ ਸਹੀ ਚੱਲੇਗੀ, ਪਰਾਗ ਜੈਨ ਆਪਣੇ ਨਵੇਂ ਜਿਹੜੇ ਨੇ ਰॉ ਚੀਫ ਨੇ। ਕਿਹੜੀ ਟੀਮ ਨੇ ਆਈ ਪੀ ਐਲ ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤਿਆ? ਤਾਂ ਤੁਸੀਂ ਆਈ ਪੀ ਐਲ ਦੇਖਿਆ ਹੀ ਹੋਏਗਾ, ਹੈ ਨਾ? ਇੱਕ ਵਾਰੀ ਪਹਿਲਾਂ ਥੋੜ੍ਹੇ ਜਿਹੇ ਮੈਚ ਅੱਗੇ ਪੋਸਟਪੋਨ ਕਰਤੇ ਸੀਗੇ। Then ਇਹਦੇ ਵਿੱਚ ਆਪਾਂ ਰਾਇਲ ਚੈਲੰਜ ਬੈਂਗਲੌਰ ਨੇ ਇਹ ਮੈਚ ਜਿੱਤਿਆ ਸੀਗਾ, ਜਿਹੜਾ ਫਾਈਨਲ ਦਾ ਖਿਤਾਬ ਜਿੱਤ ਕੇ ਇਹਨਾਂ ਨੇ ਜਿੱਤ ਦਰਜ ਕੀਤੀ ਸੀ ਅਤੇ ਇਹਨਾਂ ਨੇ ਕਿੰਗਜ਼ ਪੰਜਾਬ ਕਿੰਗਸ ਨੂੰ ਇਹਨਾਂ ਨੇ ਫਾਈਨਲ ਦੇ ਵਿੱਚ ਹਰਾਇਆ ਸੀ, ਠੀਕ ਆ। Then ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਹੈ ਨਾ, ਅਤੇ ਅਠਾਰ੍ਹਵਾਂ ਐਡੀਸ਼ਨ ਸੀ, ਅਹਿਮਦਾਬਾਦ ਦੇ ਵਿੱਚ ਮੈਚ ਹੋਇਆ ਸੀਗਾ। ਪਹਿਲੀ ਵਾਰ ਇਹਨਾਂ ਨੇ ਇਹ ਜਿੱਤਿਆ ਅਠਾਰਾਂ ਸਾਲਾਂ ਬਾਅਦ, ਠੀਕ ਆ। ਅਠਾਰ੍ਹਵਾਂ ਐਡੀਸ਼ਨ ਸੀਗਾ, ਰਨਰ ਅਪ ਆਪਣੇ ਪੰਜਾਬ ਕਿੰਗਸ ਸੀ। ਦੋ ਹਜ਼ਾਰ ਪੱਚੀ ਦੇ ਵਿੱਚ ਔਰੰਜ ਕੈਪ ਦੇ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ, ਕਿਹਨੂੰ ਔਰੰਜ ਕੈਪ ਮਿਲਿਆ ਵਾ? ਅਤੇ ਥਰਡ ਨੰਬਰ ਕੁਐਸਚਨ ਦੇ ਵਿੱਚ ਸਾਡਾ ਕੁਐਸਚਨ ਦਾ ਆ ਗਿਆ ਹੋਇਆ ਜੀ, ਕਿਹਨੂੰ ਔਰੰਜ ਕੈਪ ਕਿਹਨੂੰ ਮਿਲਿਆ ਜੀ? ਸਾਈ ਸੁਦਰਸ਼ਨ ਨੇ ਔਰੰਜ ਕੈਪ ਜਿੱਤਿਆ ਵਾ। ਇਹਨਾਂ ਨੇ ਸਭ ਤੋਂ ਵੱਧ ਰਨਸ ਬਣਾਏ ਨੇ ਅਤੇ ਸਾਈ ਸੁਦਰਸ਼ਨ ਗੁਜਰਾਤ ਟਾਈਟਨ ਦੇ ਇਹ ਪਲੇਅਰ ਨੇ। ਪਰਪਲ ਕੈਪ ਪ੍ਰਸਿੱਧ ਕ੍ਰਿਸ਼ਨਨ ਨੂੰ ਮਿਲਿਆ, ਪੱਚੀ ਵਿਕਟਸ ਇਹਨਾਂ ਨੇ ਹਾਸਲ ਕੀਤੀਆਂ ਨੇ। ਬਾਕੀ ਤੁਸੀਂ ਸਾਰੇ ਜਿਹੜੇ ਨੇ ਆਪਣੇ ਪੀਡੀਐਫ ਤੋਂ ਪੜ੍ਹ ਸਕਦੇ ਹੋ, ਠੀਕ ਹੈ ਜੀ, ਪੀਡੀਐਫ ਤੋਂ। ਸੋ ਮੇਰੀ ਤੁਹਾਨੂੰ ਇਹੀ ਬੇਨਤੀ ਆ ਕਿ ਪੀਡੀਐਫ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਪ੍ਰੋਵਾਈਡ ਕਰ ਰਹੇ ਹਾਂ, ਪਰ ਤੁਸੀਂ ਫਿਰ ਵੀ ਵੀਡੀਓ ਨੂੰ ਓਪਨ ਕਰਕੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਕਿ ਲਾਈਕ ਜਾਂ ਸ਼ੇਅਰ ਜ਼ਰੂਰ ਕਰੋ। ਇੱਕ ਮੋਟੀਵੇਸ਼ਨ ਲਈ ਹੁੰਦਾ ਕਿ ਤੁਸੀਂ ਲਾਈਕ ਜਾਂ ਸ਼ੇਅਰ ਕਰੋ। ਹੁਣ ਅੱਜ ਦਾ ਸੰਡੇ ਵੀ ਮੈਂ ਚਾਰ ਘੰਟੇ ਲਾਏ ਨੇ, ਹੈ ਨਾ, ਇਸ ਪੀਡੀਐਫ ਨੂੰ ਤਿਆਰ ਕਰਨ ਲਈ। Then ਇਹਦੇ ਲਈ ਆਪਾਂ ਤੁਹਾਡੇ ਤੋਂ ਕੋਈ ਕੋਈ ਇਹਦਾ ਇਹਦੀ ਕੋਈ ਕੀਮਤ ਨਹੀਂ ਮੰਗ ਰਹੇ ਜਾਂ ਆਪਾਂ ਇਹਦਾ ਕੋਈ ਪ੍ਰਾਈਜ਼ ਵੀ ਰੱਖ ਸਕਦਾ ਮੈਂ ਜੇਕਰ ਰੱਖਣਾ ਹੋਵੇ ਕਿ ਇੱਕ ਛੋਟਾ ਜਿਹੇ ਪ੍ਰਾਈਜ਼ ਦੇ ਵਿੱਚ ਆਪਾਂ ਜਿੰਨੇ ਵੀ, ਹੈ ਨਾ, ਕਰੰਟ ਅਫੇਅਰਸ ਆਊਗਾ, ਪਰ ਆਪਾਂ ਕਦੇ ਵੀ ਇਹਨੂੰ ਪੇਡ ਨਹੀਂ ਕੀਤਾ ਗਾ ਅਤੇ ਇਹਨੂੰ ਆਪਾਂ ਫ੍ਰੀ ਆਫ ਕੋਸਟ ਹੀ ਤੁਹਾਨੂੰ ਦੇ ਰਹੇ ਹਾਂ। ਪਰ ਤੁਹਾਨੂੰ ਸਿਰਫ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ ਕਿ ਇਹਨੂੰ ਵੀਡੀਓ ਨੂੰ ਓਪਨ ਕਰਕੇ ਲਾਈਕ ਜ਼ਰੂਰ ਕਰ ਦਿਆ ਕਰੋ। ਦੇਖਣੀ ਨਾ ਦੇਖਣੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਤੁਹਾਡੀ ਮਰਜ਼ੀ ਆ। ਜੇਕਰ ਤੁਸੀਂ ਨਹੀਂ ਦੇਖਣੀ ਚਾਹੁੰਦੇ, ਟਾਈਮ ਨਹੀਂ ਤੁਸੀਂ ਉਹ ਕਰਨਾ ਚਾਹੁੰਦੇ, ਪੀ ਡੀ ਐਫ ਤੋਂ ਪੜ੍ਹਨਾ ਚਾਹੁੰਦੇ ਹੋ, ਤਾਂ ਤੁਸੀਂ ਪੀ ਡੀ ਐਫ ਤੋਂ ਪੜ੍ਹ ਸਕਦੇ ਹੋ, ਠੀਕ ਆ। ਪਰ ਇੱਕ ਵਾਰ ਮੇਰੀ ਮੋਟੀਵੇਸ਼ਨ ਲਈ ਇੰਨਾ ਕੁ ਹੁੰਦਾ ਕਿ ਆਪਾਂ ਇੰਨਾ ਐਫਰਟ ਕਰਕੇ ਆਪਾਂ ਵੀਡੀਓ ਬਣਾਈ ਆ, then ਹੈ ਨਾ, ਉਹਦੇ 'ਤੇ ਉਹ ਕੁਛ ਵਿਊਜ਼ ਆਉਣ ਤਾਂ ਉਹਦੇ ਨਾਲ ਥੋੜ੍ਹਾ ਤੁਹਾਡਾ ਵੀ ਹੌਸਲਾ ਵੱਧਦਾ ਵਾ। Then ਇਹ ਚੀਜ਼ ਜੇ ਹੁੰਦੀ ਹੈ ਜੀ। ਨੈਕਸਟ ਆਪਾਂ ਚੱਲਦੇ ਹਾਂ ਜੀ ਚਾਰ ਨੰਬਰ ਕੁਐਸਚਨ। ਦੋ ਹਜ਼ਾਰ ਪੱਚੀ ਦਾ ਇੰਡੀਆ ਦਾ ਜੀ ਸੈਵਨ ਦੋ ਹਜ਼ਾਰ ਪੱਚੀ ਦਾ ਜਿਹੜਾ ਚੀਫ ਗੈਸਟ ਕੌਣ ਰਿਹਾ ਵਾ ਜੀ? ਜੀ ਸੈਵਨ ਦੀ ਜਿਹੜੀ ਸਮਿਟ ਹੋਈ ਆ, ਉਹਦੇ ਵਿੱਚ ਆਪਣੇ ਰਹੇ ਨੇ ਜੀ ਐਸ ਜਯਾ ਸ਼ੰਕਰ, ਸਾਡੇ ਇਹਦੇ ਵਿੱਚ ਆਪਣੇ ਜੀ ਸੈਵਨ ਸਮਿਟ ਦੇ ਇਹਦੇ ਮੁੱਖ ਮਹਿਮਾਨ ਰਹੇ ਨੇ, ਠੀਕ ਹੈ। ਸੋ ਨੈਕਸਟ ਆਪਾਂ ਚੱਲਦੇ ਹਾਂ। ਸੌਰੀ, ਐਸ ਜਯਾ ਸ਼ੰਕਰ ਨਹੀਂ, ਇਹ ਹੋ ਰਹੇ ਨੇ ਆਪਣੇ ਨਰਿੰਦਰ ਮੋਦੀ, ਠੀਕ ਹੈ, ਇੰਡੀਆ ਦੇ ਆਪਣੇ ਜਿਹੜੇ ਹੈਗੇ ਨੇ ਪ੍ਰਾਈਮ ਮਿਨਿਸਟਰ। ਅੱਗੇ ਚੱਲਦੇ ਹਾਂ ਜੀ ਪੰਜ ਨੰਬਰ ਕੁਐਸਚਨ ਦੇ ਉੱਤੇ। ਪੰਜ ਨੰਬਰ ਕੁਐਸਚਨ ਦੇ ਵਿੱਚ ਸਾਡੇ ਕੋਲ ਇਹ ਕੁਐਸਚਨ ਪੁੱਛਿਆ ਜਾ ਰਿਹਾ, ਕਹਿੰਦੇ ਕਿਹੜੇ ਦੇਸ਼ ਨੇ ਨਾਟੋ ਦੋ ਹਜ਼ਾਰ ਪੱਚੀ ਜਿਹੜੀ ਸਮਿਟ ਆ ਉਹਦੀ ਮੇਜ਼ਬਾਨੀ ਕੀਤੀ ਆ? ਪੰਜਵੇਂ ਦਾ ਸਹੀ ਆਨਸਰ ਸਾਡੇ ਕੋਲ ਨੀਦਰਲੈਂਡ ਆ ਜਾਏਗਾ। ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਨੈਕਸਟ ਚੱਲਦੇ ਹਾਂ ਜੀ ਅਸੀਂ। What is the rank of India in the ਦੋ ਹਜ਼ਾਰ ਪੱਚੀ U N Sustainable Development Goal, ਜਿਹਨੂੰ ਐਸ ਡੀ ਜੀ ਗੋਲਸ ਆਪਾਂ ਕਹਿ ਦਿੰਦੇ ਹਾਂ? ਇੰਡੀਆ ਦਾ ਰੈਂਕ ਇਹਦੇ ਵਿੱਚ ਕੀ ਰਿਹਾ? ਤੇ ਨੜਿੰਨਵੇਂ ਰੈਂਕ ਰਿਹਾ ਇੰਡੀਆ ਦਾ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਇਹਦੇ ਵਿੱਚ, ਠੀਕ ਆ। Then ਇਹ ਤੁਸੀਂ ਕਰ ਲਿਓ। ਰੀਸੈਂਟਲੀ ਦੋ ਵੈਟਲੈਂਡਸ ਨੂੰ ਡਿਕਲੇਅਰ ਕੀਤੀਆਂ ਗਈਆਂ ਰਾਮਸਰ ਸਾਈਟਸ ਦੀਆਂ, ਜਿਹਨਾਂ Khichan and Menar wetland sites are located in which state? ਕਿਹੜੀ ਸਟੇਟ ਦੇ ਵਿੱਚ ਲੋਕੇਟਡਸ ਨੇ ਜਿਹਨੂੰ ਡਿਕਲੇਅਰ ਕੀਤਾ ਗਿਆ ਰਾਮਸਰ ਸਾਈਟਸ? ਇੰਪੋਰਟੈਂਟ ਕੁਐਸਚਨ ਆ ਜੀ। ਰਾਜਸਥਾਨ ਦੀਆਂ ਇਹ ਦੋਨੇ ਸਾਈਟਸ ਤੁਸੀਂ ਯਾਦ ਕਰ ਜਾਣੀਆਂ, ਖਿਚਾਨ ਐਂਡ ਮਿਨਾਰ। ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਇਹ ਚੋਂ ਕੁਐਸਚਨ ਪੇਪਰ ਦੇ ਵਿੱਚ ਜ਼ਰੂਰ ਆਉਂਦਾ ਵਾ, ਠੀਕ ਆ। ਅੱਗੇ ਚੱਲਦੇ ਹਾਂ ਜੀ ਅਸੀਂ ਨੈਕਸਟ ਕੁਐਸਚਨ ਤੇ। ਦੋ ਹਜ਼ਾਰ ਪੱਚੀ ਟਾਈਟਲ ਦੇ ਵਿੱਚ ਜੇਕਰ ਇੰਡੀਆ ਦਾ ਜਿਹੜਾ ਮੈਨਸ ਮਾਸਟਰ ਕੱਪ ਹੋਇਆ ਵਾ, ਉਹ ਕਿਹੜੇ ਰਾਜ ਨੇ ਜਿੱਤਿਆ ਵਾ? ਏਟਥ ਦਾ ਸਹੀ ਆਨਸਰ ਸਾਡੇ ਕੋਲ ਡੀ ਆ ਜਾਏਗਾ ਜੀ। Then Tamil Nadu ਨੇ ਇਹ ਖਿਤਾਬ ਜਿੱਤਿਆ ਵਾ ਜੀ। ਕਿਹੜੇ ਦੇਸ਼ ਵਿੱਚ ਗਲੋਬਲ ਪੀਸ ਇੰਡੈਕਸ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਟੌਪ ਦੇ ਉੱਤੇ ਟੌਪ ਕੀਤਾ ਵਾ ਕਿਹੜੇ ਦੇਸ਼ ਨੇ? ਨੌਵੇਂ ਦਾ ਸਹੀ ਆਨਸਰ ਸਾਡੇ ਕੋਲ ਆਈਸਲੈਂਡ ਆ ਜਾਏਗਾ, ਤਾਂ ਸੀ ਆਪਸ਼ਨ ਬਿਲਕੁਲ ਸਹੀ ਚਲੇਗੀ। ਨੈਕਸਟ, ਕਿਸ ਦੇਸ਼ ਨੇ ਦੋ ਹਜ਼ਾਰ ਪੱਚੀ I C C World Test Championship ਦਾ ਖਿਤਾਬ ਜਿੱਤਿਆ? ਕਿਹੜਾ ਦੇਸ਼ ਆ ਜਿਹਨੇ ਆਈ ਸੀ ਸੀ ਦਾ ਟੈਸਟ ਚੈਂਪੀਅਨਸ਼ਿਪ ਦਾ ਖਿਤਾਬ ਜਿੱਤਿਆ? ਤਾਂ ਸਾਊਥ ਅਫਰੀਕਾ ਨੇ ਇਹ ਖਿਤਾਬ ਜਿੱਤਿਆ। Then ਇਹ ਤੁਸੀਂ ਆਪਸ਼ਨ ਕਲਿੱਕ ਕਰਨੀ ਆ। ਤਾਂ ਬਹੁਤ ਇੰਪੋਰਟੈਂਟ ਕੁਐਸਚਨ ਆ, ਇਹ ਵੀ ਤੁਸੀਂ ਨੋਟ ਕਰ ਲਓ, ਕਿਉਂਕਿ ਸਪੋਰਟਸ ਤੋਂ ਪੀ ਟ੍ਰਿਪਲ ਐਸ ਬੀ ਪੱਕਾ ਕੁਐਸਚਨ ਪੁੱਛਦੀ ਪੁੱਛਦੀ ਆ, ਹਨਾ। ਨੈਕਸਟ ਅਸੀਂ ਚੱਲ ਰਹੇ ਹਾਂ ਜੀ, ਗਲੋਬਲ ਜੈਂਡਰ ਗੈਪ ਇੰਡੈਕਸ ਦੋ ਹਜ਼ਾਰ ਪੱਚੀ ਦੇ ਵਿੱਚ ਇੰਡੀਆ ਦਾ ਰੈਂ ਇੰਡੀਆ ਕਿੰਨੇ ਰੈਂਕ ਦੇ ਉੱਤੇ ਰਿਹਾ ਵਾ ਦੁਨੀਆ ਦੇ ਵਿੱਚ? ਤਾਂ ਇਹ ਵੀ ਮੋਸਟ ਇੰਪੋਰਟੈਂਟ ਹੀ ਕੁਐਸਚਨ। ਆਪਾਂ ਇਹਦੇ ਵਿੱਚ ਪੰਜਾਹ ਜਿਹੜੇ ਕੁਐਸਚਨ ਸਿਲੈਕਟ ਕੀਤੇ ਹੁੰਦੇ ਨੇ, ਇਹ ਮੋਸਟ ਇੰਪੋਰਟੈਂਟ ਹੀ ਹੁੰਦੇ ਨੇ।
ਕਿਉਂਕਿ ਜਦੋਂ ਤੁਸੀਂ ਕਿਸੇ ਵੀ ਪੇਪਰ ਦੇ ਵਿੱਚ ਬਹਿੰਦੇ ਹੋ ਤਾਂ ਤੁਸੀਂ ਹਮੇਸ਼ਾ ਇਹ ਚੀਜ਼ ਦੇਖਦੇ ਹੋ ਕਿ ਐਗਜ਼ਾਮੀਨਰ ਇਹੋ ਜਿਹੇ ਕੁਐਸਚਨ ਪੁੱਛੇ ਬਿਨਾਂ, ਉਹ ਜਦੋਂ ਉਹ ਪੇਪਰ ਸੈੱਟ ਕਰਦੇ ਨੇ, ਤੁਸੀਂ ਦੇਖੋ ਇਹੋ ਜਿਹੇ ਕੁਐਸਚਨ ਹੀ ਉਹ ਲੱਭਦੇ ਹੁੰਦੇ ਨੇ ਜਿਹੜੇ ਮੋਸਟ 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 ਇੰਪੋਰਟੈਂਟ ਹੋਣ, ਜਿਹੜੇ ਕਰੰਟ ਅਫੇਅਰ ਦੇ ਨਜ਼ਰੀਏ ਦੇ ਨਾਲ ਬਹੁਤ ਹੀ ਜ਼ਿਆਦਾ ਖਬਰਾਂ ਦੇ ਵਿੱਚ ਰਹੇ ਹੋਣ, ਜਾਂ ਜਿਹੜੇ ਜ਼ਿਆਦਾਤਰ ਹਰੇਕ ਸਾਲ ਦੇ ਵਿੱਚ ਕੋਈ ਇਵੈਂਟਸ ਹੁੰਦੇ ਨੇ, ਹੈ ਨਾ, ਉਹੋ ਜਿਹੇ ਕਰੰਟ ਅਫੇਅਰਸ ਜ਼ਿਆਦਾ ਪੁੱਛੇ ਜਾਂਦੇ ਨੇ। ਜਿੱਦਾਂ ਕਿ ਮੈਂ ਤੁਹਾਨੂੰ ਸਮਝਾਉਂਦਾ ਹੁੰਦਾ ਕਿ ਜੇਕਰ ਦਸ ਕਰੰਟ ਅਫੇਅਰ ਕਿਸੇ ਪੇਪਰ ਦੇ ਵਿੱਚ ਆ ਰਹੇ ਨੇ, ਤਾਂ ਜਿਹੜੇ ਕੁਐਸਚਨ ਮੈਂ ਤੁਹਾਨੂੰ ਇਸ ਪੀ ਡੀ ਐਫ ਦੇ ਵਿੱਚ ਦੇ ਰਿਹਾ, ਤਾਂ ਸੱਤ ਅੱਠ ਕੁਐਸਚਨ ਤੁਹਾਨੂੰ ਇੱਦਾਂ ਦੇ ਕੁਐਸਚਨ ਪੇਪਰ ਦੇ ਵਿੱਚ ਜ਼ਰੂਰ ਪੁੱਛੇ ਜਾਣਗੇ। ਤਾਂ ਇਹ ਸੱਤ ਅੱਠ ਕੁਐਸਚਨ ਤਾਂ ਤੁਸੀਂ ਇੱਕ ਵੀ ਕੁਐਸਚਨ ਗਲਤ ਨਹੀਂ ਕਰਕੇ ਆਉਣਾ ਇਹਦੇ ਵਿੱਚ, ਕਿਉਂਕਿ ਪੱਕੇ ਪੱਕੇ ਨੰਬਰ ਤੁਹਾਡੇ ਹੁੰਦੇ ਨੇ। ਪਰ ਜੇ ਤੁਸੀਂ ਇਹਨੂੰ ਪੜ੍ਹਨ ਬਹਿ ਜਾਓਗੇ, ਵੈਸੇ ਕਰੰਟ ਅਫੇਅਰਸ ਬਹੁਤ ਜ਼ਿਆਦਾ ਹੋ ਜਾਂਦੇ ਨੇ, ਘੱਟੋ ਘੱਟ ਤਿੰਨ ਸੌ ਚਾਰ ਸੌ ਕਰੰਟ ਅਫੇਅਰਸ ਇੱਕ ਮਹੀਨੇ ਦਾ ਯਾਦ ਰੱਖਣਾ, ਅਤੇ ਉਸ ਤੋਂ ਬਾਅਦ ਸਾਲ ਦੇ ਜੇ ਤੁਸੀਂ ਯਾਦ ਕਰਦੇ ਹੋ ਮਿਨੀਮਮ, ਹੈ ਨਾ, ਜਾਂ ਮੈਕਸੀਮਮ ਲਾ ਲਓ, ਤਾਂ ਤੁਹਾਨੂੰ ਬਾਰਾਂ ਸੌ ਕਰੰਟ ਅਫੇਅਰਸ ਬਾਰ-ਬਾਰ ਪੜ੍ਹਨੇ ਪੈਣਗੇ। ਸਮੇਂ ਤੁਹਾਨੂੰ ਜੇਕਰ ਤੁਸੀਂ ਇਹ ਪੰਜਾਹ ਸੌ ਕਰੰਟ ਅਫੇਅਰ ਤੁਸੀਂ ਮਹੀਨੇ ਦੇ ਕਰਦੇ ਹੋ, ਤਾਂ ਉਹਦੇ ਉਹ ਤੁਹਾਡੇ ਲਈ ਥੋੜ੍ਹੇ ਜਿਹੇ ਈਜ਼ੀ ਰਹਿਣਗੇ, ਹੈ ਨਾ। Then ਇਹ ਇਹ ਚੀਜ਼ ਹੁੰਦੀ ਆ ਕਿ ਇਹਨੂੰ ਥੋੜ੍ਹਾ ਜਿਹਾ ਤੁਸੀਂ ਇਹ ਚੀਜ਼ ਦੇਖਣੀ ਆ ਕਿ ਹਾਂ, ਤੁਸੀਂ ਕਿੰਨੇ ਕਿੰਨਾ ਕੁ ਚੀਜ਼ਾਂ ਤੁਸੀਂ ਯਾਦ ਸ ਰੱਖ ਸਕਦੇ ਹੋ ਨਾ, ਕਿਉਂਕਿ ਮੋਸਟਲੀ ਬੱਚੇ ਕੀ ਕਰਦੇ ਨੇ ਕਿ ਛੇ ਕਰੰਟ ਛੇ ਮਹੀਨਿਆਂ ਦਾ ਕਰੰਟ ਅਫੇਅਰਸ ਕਰਦੇ ਹੁੰਦੇ ਨੇ, ਹੈ ਨਾ। ਹੁਣ ਜੇ ਤਿੰਨ ਸੌ ਆਪਣੇ ਤਿੰਨ ਸੌ ਕਰੰਟ ਅਫੇਅਰ ਕਰੋਗੇ ਤਾਂ ਅਠਾਰਾਂ ਸੌ ਹੋ ਗਿਆ, ਹੈ ਨਾ। ਅਠਾਰਾਂ ਸੌ ਕਰੰਟ ਅਫੇਅਰ ਛੇ ਮਹੀਨਿਆਂ ਦਾ ਯਾਦ ਰੱਖੋਗੇ, ਅਤੇ ਕਈ ਵਾਰ ਪੇਪਰ ਦੇ ਵਿੱਚ ਐਗਜ਼ਾਮੀਨਰ ਕੀ ਕਰਦਾ ਕਿ ਛੇ ਮਹੀਨਿਆਂ ਤੋਂ ਪੁਰਾਣੇ ਕਰੰਟ ਅਫੇਅਰਸ ਤੁਹਾਨੂੰ ਪੁੱਛ ਲੈਂਦਾ ਵਾ, ਹੈ ਨਾ। Then ਉਹਦੇ ਵਿੱਚ ਆਪਾਂ ਉਹ ਫਿਰ ਗਲਤ ਕਰ ਦਿੰਦੇ ਹਾਂ, ਕਿਉਂਕਿ ਉਹ ਆਪਾਂ ਬਾਰ-ਬਾਰ ਰਿਵਾਈਜ਼ ਨਹੀਂ ਕੀਤੇ ਹੁੰਦੇ। ਤਾਂ ਜ਼ਰੂਰੀ ਹੈ ਕਿ ਇੱਕ ਸਾਲ ਦੇ ਕਰੰਟ ਅਫੇਅਰਸ ਜ਼ਰੂਰ ਕਰਕੇ ਜਾਓ, ਛੇ ਮਹੀਨੇ ਦੇ ਚੰਗੀ ਤਰ੍ਹਾਂ ਕਰਕੇ ਜਾਏਗਾ, ਔਰ ਟੋਟਲ ਜਿਹੜੇ ਮੋਸਟ ਇੰਪੋਰਟੈਂਟ ਕਰੰਟ ਅਫੇਅਰਸ ਹੁੰਦੇ ਨੇ ਉਹ ਇੱਕ ਸਾਲ ਦੇ ਕਰ ਜਾਊਗਾ, ਚਾਹੇ ਕਿਸ ਤੋਂ ਵੀ ਤੁਸੀਂ ਸੌ ਕਰੰਟ ਅਫੇਅਰ ਕਰ ਰਹੇ ਹੋ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਬਾਰਾਂ ਸੌ ਕਰੰਟ ਅਫੇਅਰ ਤੁਸੀਂ ਯਾਦ ਰੱਖ ਸਕਦੇ ਹੋ, ਪਰ ਜ਼ਿਆਦਾ ਕਰੰਟ ਅਫੇਅਰ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਕਿ ਪੇਪਰ ਦੇ ਨਜ਼ਰੀਏ ਨਾਲ ਕਈ ਵਾਰ ਪੇਪਰ ਇੱਦਾਂ ਦਾ ਸੈੱਟ ਹੋ ਜਾਂਦਾ ਕਿ ਪੇਪਰ ਦੇ ਵਿੱਚ ਕਰੰਟ ਅਫੇਅਰਸ ਆਉਂਦੇ ਹੀ ਤਿੰਨ ਚਾਰ ਆ। Then ਇਹ ਚੀਜ਼ ਆ ਕਿ ਆਪਾਂ ਉਨਾ ਕੁ ਟਾਈਮ ਹੀ ਉਹ ਚੀਜ਼ ਨੂੰ ਦੇਣਾ ਵਾ ਜਿਹੜੇ ਕਿ ਤੁਹਾਡੇ ਪੇਪਰ ਦੇ ਪੁਆਇੰਟ ਆਫ View ਨਾਲ ਇੰਪੋਰਟੈਂਟ ਹੋਵੇ, ਠੀਕ ਹੈ ਜੀ। ਇਹਦਾ ਸੀ ਆਨਸਰ ਸੀਗਾ। ਬਾਰਾਂ ਨੰਬਰ ਕੁਐਸਚਨ ਦੇ ਉੱਤੇ ਆ ਆ ਗਏ ਆਪਾਂ। ਕਿਹੜੀ ਕੰਟਰੀ ਆ ਜਿਹਨੇ ਇਕਵੰਜਵਾਂ ਜੀ ਸਮਿਟ ਦੋ ਹਜ਼ਾਰ ਪੱਚੀ ਆ ਜਿਹੜਾ ਉਹ ਹੋਸਟ ਕੀਤਾ ਵਾ? ਤਾਂ ਬਾਰ੍ਹਵੇਂ ਦਾ ਸਾਡਾ ਸਹੀ ਆਨਸਰ ਕੈਨੇਡਾ ਆ ਜਾਏਗਾ ਜੀ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਨੈਕਸਟ ਅਸੀਂ ਚੱਲਦੇ ਹਾਂ ਜੀ ਅਗਲੇ ਕੁਐਸਚਨ ਦੇ ਉੱਤੇ। ਨੈਕਸਟ ਕੁਐਸਚਨ ਸਾਨੂੰ ਪੁੱਛਿਆ, ਕਹਿੰਦੇ ਚਨਾਬ ਦਾ ਜਿਹੜਾ ਰੇਲ ਬ੍ਰਿਜ ਆ ਰੀਸੈਂਟਲੀ ਇਨਐਗੂਰੇਟ ਕੀਤਾ ਵਾ, ਉਹ ਕਿੰਨਾ ਨੇ ਕੀਤਾ ਗਾ? ਤੇਰ੍ਹਵੇਂ ਦਾ ਸਹੀ ਆਨਸਰ ਸੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਕੀਤਾ ਵਾ ਜੀ। ਨੈਕਸਟ ਚੱਲਦੇ ਹਾਂ ਜੀ ਆਪਾਂ, ਆਰਕ ਬ੍ਰਿਜ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਦੋ ਹਜ਼ਾਰ ਪੱਚੀ ਦਾ French Open men's single title ਕਿਹਨੇ ਜਿੱਤਿਆ ਵਾ? ਚੌਦ੍ਹਵੇਂ ਦਾ ਸਹੀ ਆਨਸਰ ਸਾਡੇ ਕੋਲ ਕਾਰਲੋਸ ਐਲਕਰੈਜ਼ ਆ ਜਾਏਗਾ। ਇਹੀ ਜ਼ਿਆਦਾਤਰ ਖਿਤਾਬ ਜਿੱਤਦੇ ਨੇ, ਤੁਹਾਨੂੰ ਵੀ ਪਤਾ ਹੈ ਨਾ ਇਹ ਚੀਜ਼। ਤੇ ਵੂਮੈਨਸ ਦਾ ਵੀ ਯਾਦ ਕਰ ਲਿਓ ਜੀ, ਕੋਕੋ ਗਫ ਯੂ ਐਸ ਏ ਦੇ ਨੇ ਜਿੱਤਿਆ ਵਾ। Who is the Indian astronaut selected for the Axiom Mission four? ਤਾਂ ਇਹ ਵੀ ਇੰਪੋਰਟੈਂਟ ਕੁਐਸਚਨ ਬਣ ਜਾਂਦਾ। ਸਪੇਸ ਦੇ ਵਿੱਚੋਂ ਸੁਭਾਂਸ਼ੂ ਸ਼ੁਕਲਾ ਨੂੰ ਸਿਲੈਕਟ ਕੀਤਾ ਵਾ ਐਕਸੀਅਮ ਮਿਸ਼ਨ ਫੋਰ ਲਈ।
Q S World University Ranking ਦੋ ਹਜ਼ਾਰ ਛੱਬੀ ਦੇ ਵਿੱਚ ਕਿਹੜੀ ਆ ਜਿਹੜੀ ਜਿਹਨੇ ਕਿ ਟੌਪ ਕੀਤਾ ਵਾ ਜਿਨ੍ਹਾਂ ਨੇ? ਤਾਂ ਸੋਲ੍ਹਵੇਂ ਦਾ ਸਹੀ ਆਨਸਰ ਸਾਡੇ ਕੋਲੇ ਆਈ I T Delhi ਆ ਜਾਏਗਾ। ਸੀ ਆਪਸ਼ਨ ਦੇ ਉੱਤੇ ਸਾਡਾ ਬਿਲਕੁਲ ਸਹੀ ਚਲੇਗਾ ਜੀ। ਭਾਰਤ ਦਾ ਕਿਹੜਾ ਰਾਜ ਆ ਜਿਹੜਾ India's first artificial intelligence special economic zone ਬਣਿਆ ਵਾ? ਤਾਂ ਸਤਾਰਾਂ ਦਾ ਸਹੀ ਆਨਸਰ ਸਾਡੇ ਕੋਲ ਛੱਤੀਸਗੜ੍ਹ ਆ ਜਾਏਗਾ। ਇਹ first artificial intelligence special economic zone ਰਿਹਾ ਵਾ ਜੀ। ਕਰ ਲਿਓ ਜੀ ਇਹਨੂੰ, ਠੀਕ ਆ। ਨਵਾਂ ਰਾਏਪੁਰ ਲੋਕੇਸ਼ਨ ਆ ਇਹ ਜਿਹਨੂੰ ਕਿ ਕੀਤਾ ਵਾ। ਕੌਣ ਨੇ ਜਿਨ੍ਹਾਂ ਨੂੰ ਸਰਸਵਤੀ ਸਨਮਾਨ ਦੋ ਹਜ਼ਾਰ ਚੌਵੀ ਨਾਲ ਸਨਮਾਨਿਤ ਕੀਤਾ? ਸਟਾਰ ਮਾਰਕ ਲਾ ਲਓ ਜੀ ਇਹਨੂੰ, ਕਿਉਂਕਿ ਇਹ ਬਹੁਤ ਇੰਪੋਰਟੈਂਟ ਕੁਐਸਚਨ ਆ। ਤਾਂ ਇਸ ਦੇ ਵਿੱਚ ਭਾਰਦਰੇਸ਼ ਸਵਾਮੀ ਨੂੰ ਇਹਨਾਂ ਨੂੰ ਸਰਸਵਤੀ ਸਨਮਾਨ ਦੋ ਹਜ਼ਾਰ ਚੌਵੀ ਨਾਲ ਰੀਸੈਂਟਲੀ ਇਹਨਾਂ ਨੂੰ ਜਿਹੜਾ ਵਾ ਸਨਮਾਨ ਕੀਤਾ ਗਿਆ। ਕੌਣ ਭਾਰਤ ਦੇ ਜਿਹੜੇ ਇੰਡੀਆ ਦੇ first woman A D C to the President of India ਬਣੇ ਨੇ? ਠੀਕ ਆ, ਤਾਂ ਇੰਪੋਰਟੈਂਟ ਕੁਐਸਚਨ ਨੇ, ਇਹਦੇ ਵਿੱਚ ਵੀ ਇਹ ਹੁੰਦਾ, ਠੀਕ ਆ। ਯਸ਼ਵੀ ਸੋਲੰਕੇ ਬਣੇ ਨੇ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਹੈ, ਠੀਕ ਆ। Woman A D C to the President. ਇਹ ਉਹ ਏ ਡੀ ਸੀ ਨਹੀਂ ਆਪਾਂ ਕਹਿ ਸਕਦੇ ਕਿ ਜਿਹੜੇ ਆਪਾਂ ਪ੍ਰਸ਼ਾਸਨ ਦੇ ਵਿੱਚ ਹੁੰਦੇ ਨੇ, ਹਨਾ, ਸਿਵਲ ਪ੍ਰਸ਼ਾਸਨ ਦੇ ਵਿੱਚ ਆਪਣੇ 'ਤੇ, ਠੀਕ ਆ। ਸੋ ਐਡੀਸ਼ਨਲ ਡੈਪੂਟੀ ਕਮਿਸ਼ਨਰ ਕਹਿ ਦਿੰਦੇ ਹਾਂ ਆਪਾਂ ਉਸ ਏ ਡੀ ਸੀ ਦੇ ਵਰਡ ਨੂੰ। ਤਾਂ ਇਹ ਐਡੇ ਡੇ ਕਾਇਮ ਇਹ ਮਿਲਟਰੀ ਆਫੀਸਰ ਹੁੰਦੇ ਨੇ ਜਿਹੜੇ ਅਸਿਸਟ ਕਰਦੇ ਨੇ ਹਾਇਰ ਰੈਂਕਿੰਗ ਅਫੀਸ਼ੀਅਲਸ ਨੂੰ, ਠੀਕ ਆ। ਤਾਂ ਇਹ ਜ਼ਰੂਰ ਕਰ ਦਿਓ ਜੀ ਤੁਸੀਂ, ਠੀਕ ਆ। ਇਫਕੋ ਨੇ ਕਿਸ ਦੇਸ਼ ਵਿੱਚ ਆਪਣਾ ਪਹਿਲਾ ਓਵਰਸੀਜ਼ ਖਾਦ ਪਲਾਂਟ ਸਥਾਪਿਤ ਕੀਤਾ? ਵੀਹ ਦਾ ਸਹੀ ਆਨਸਰ ਸਾਡੇ ਕੋਲ ਬ੍ਰਾਜ਼ੀਲ ਆ ਜਾਏਗਾ, ਠੀਕ ਹੈ ਜੀ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਇਹਦੇ ਵਿੱਚ। ਅੱਗੇ ਚੱਲਦੇ ਹਾਂ ਜੀ ਆਪਾਂ। Who become the first Indian to complete NASA's International Air and Space Program? ਕਿਹਨੇ ਕੰਪਲੀਟ ਕੀਤਾ ਵਾ? ਤਾਂ ਇਹ ਕੀਤਾ ਵਾ ਜੀ ਜਾਨਵੀ ਦੈਨਗੇਤੀ ਨੇ ਕੀਤਾ ਵਾ ਜੀ ਇਹ। ਬਾਈ number question, Who will India's first underwater where will India's first underwater museum be built around I N S Gildar? Important question ਆ ਜੀ ਇਹ। ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਮਹਾਰਾਸ਼ਟਰ ਦੇ ਵਿੱਚ ਇਹ ਬਣ ਰਿਹਾ ਵਾ। ਕਿਹੜੇ ਕਿਹੜੀ ਸਟੇਟ ਨੇ ਰੀਸੈਂਟਲੀ ਅਨਾਉਂਸ ਕੀਤੀ ਹੈ ਇੰਡੀਆ ਦੀ first e voting through a mobile app? ਠੀਕ ਹੈ, ਅਰਬਨ ਜਿਹੜੀ ਹੋਊਗੀ, ਹਨਾ, ਜਿਹੜੀ VOTING ਹੋਊਗੀ ਉਹਦੇ ਵਿੱਚ, ਉਹ ਕਿਹਨੇ ਅਨਾਉਂਸ ਕੀਤੀ ਹੈ ਜੀ? ਬਿਹਾਰ। ਸੀ ਆਪਸ਼ਨ ਸਾਡਾ ਬਿਲਕੁਲ ਸਹੀ ਚਲੇਗਾ ਜੀ, ਠੀਕ ਆ। ਇਹ ਜ਼ਰੂਰ ਕਰ ਲਿਓ, ਇੰਪੋਰਟੈਂਟ ਪੁਆਇੰਟ ਬਣਦੇ ਨੇ। ਕਿਸ ਨੂੰ ਬਾਲ ਸਾਹਿਤਿਆ ਪੁਰਸਕਾਰ ਹਿੰਦੀ ਸਾਹਿਤ ਲਈ ਦੋ ਹਜ਼ਾਰ ਪੱਚੀ ਦੇ ਵਿੱਚ ਦਿੱਤਾ ਗਿਆ? ਸਟਾਰ ਮਾਰਕ ਕਰ ਲਓ ਜੀ ਇਹਨੂੰ, ਹਿੰਦੀ ਪੰਜਾਬੀ ਸਾਰੇ ਯਾਦ ਕਰ ਲਿਓ ਇਹ। ਤਾਂ ਆਪਾਂ ਹਿੰਦੀ ਵਾਲਾ ਵੀ ਇਹਦੇ ਵਿੱਚ ਐਡ ਕੀਤਾ ਵਾ, ਤਾਂ ਸੁਸ਼ੀਲ ਸ਼ੁਕਲਾ ਨੂੰ ਮਿਲਿਆ ਵਾ ਹਿੰਦੀ ਦੇ ਵਿੱਚ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ। ਤਾਂ ਪੰਜਾਬੀ ਦੇ ਵਿੱਚ ਵੀ ਜ਼ਰੂਰ ਯਾਦ ਕਰਿਓ ਜੀ, ਪੰਜਾਬੀ ਦਾ ਵੀ ਸਾਡੇ ਲਈ ਬਹੁਤ ਇੰਪੋਰਟੈਂਟ ਕੁਐਸਚਨ ਰਹੇਗਾ ਇਹ, ਪੇਪਰ 'ਚ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੁੰਦੀ ਨੇ, ਠੀਕ ਆ। ਸੋ ਪਾਲ ਖੈਦਮ ਤੇ ਭਗਵੰਤ ਸਿੰਘ ਐਂਡ ਦਰੋ ਡੈਰੀ ਪੋਇਲ ਕੈਲਾਸ਼ ਨੂੰ ਮਿਲਿਆ ਵਾ। ਨੋਵਲ ਇਹਨਾਂ ਦਾ ਆਇਆ ਸੀ ਜਾਦੂ ਪਟਾਕਾ, ਠੀਕ ਆ। ਇਹ ਪੰਜਾਬੀ ਦੇ ਵਿੱਚ ਮਿਲਿਆ ਵਾ, ਠੀਕ ਆ, ਇਹਨੂੰ ਜ਼ਰੂਰ ਕਰ ਲਿਓ। ਇੰਗਲਿਸ਼ ਦੇ ਵਿੱਚ ਨਿਤਿਨ ਕੁਸ਼ਲਾ ਆਪਾਂ ਨੂੰ ਮਿਲਿਆ, ਤਾਮਿਲ ਦੇ ਵਿੱਚ ਇਹਨਾਂ ਨੂੰ ਮਿਲਿਆ। ਤਾਂ ਹਿੰਦੀ ਤੇ ਪੰਜਾਬੀ ਤੁਸੀਂ ਕਰ ਲਿਓ ਜੀ, ਹਿੰਦੀ ਪੰਜਾਬੀ ਇੰਪੋਰਟੈਂਟ ਹੈ। ਉਲਾਸ ਸਕੀਮ ਆ ਜਿਹੜੀ ਹੇਠ ਲਿਖੀ ਹੇਠ ਪੂਰੀ ਸਾਖਰਤਾ ਪ੍ਰਾਪਤ ਕਰਨੀ, ਮਤਲਬ ਕਿ fully literacy under the ULLAS scheme the third one, ਤੀਜੀ ਕਿਹੜੀ ਸਟੇਟ ਬਣ ਗਈ ਹੋਈ ਆ ਜਿਹਨੂੰ ਇਹ ਕਿ ਜਿਹੜੇ ਇਹਨਾਂ ਨੇ ਕੀਤਾ? ਤਾਂ ਤ੍ਰਿਪੁਰਾ ਬਣ ਚੁੱਕੀ ਹੈ, ਠੀਕ ਆ। ਪਹਿਲਾਂ ਆਪਾਂ ਫਸਟ ਤੇ ਸੈਕਿੰਡ ਕੀਤੀ ਸੀ ਪਿਛਲੀ ਕਲਾਸ ਦੇ ਵਿੱਚ, ਇਹਦੇ ਵਿੱਚ ਤੀਜੀ ਇਹ ਪੁੱਛ ਰਹੇ ਨੇ। ਇੰਟਰਨੈਸ਼ਨਲ ਓਲੰਪਿਕ ਕਮੇਟੀ ਦੇ ਜਿਹੜੇ ਚੇਅਰਮੈਨ ਵਜੋਂ ਕਿੰਨਾ ਨੂੰ ਨਿਯੁਕਤ ਕੀਤਾ ਗਿਆ ਵਾ ਜੀ? ਇੰਪੋਰਟੈਂਟ ਕੁਐਸਚਨ ਜੀ, ਠੀਕ ਆ ਜੀ। ਕ੍ਰਿਸਟੀ ਕਨਵੈਂਟਰੀ ਨੂੰ ਇਹ ਕੀਤਾ ਗਿਆ। ਬੀ ਆਪਸ਼ਨ ਸਾਡੀ ਬਿਲਕੁਲ ਇਹਦੇ ਵਿੱਚ ਸਹੀ ਚਲੀ ਜਾਂਦੀ ਹੈ ਜੀ। ਹਰ ਸਾਲ ਜਿਹੜਾ ਵਿਸ਼ਵ ਵਾਤਾਵਰਨ ਦਿਵਸ, ਜਿਹਨੂੰ ਆਪਾਂ ਵਰਲਡ ਐਨਵਾਇਰਮੈਂਟ ਡੇ ਕਹਿੰਦੇ ਆ, ਕਦੋਂ ਮਨਾਇਆ ਜਾਂਦਾ? ਪੀ ਟ੍ਰਿਪਲ ਐਸ ਬੀ ਦਾ ਸਭ ਤੋਂ ਫੇਵਰਟ ਕੁਐਸਚਨ ਇਹੀ ਆ, ਪੰਜ ਜੂਨ। ਤਾਂ ਜੇ ਫੇਵਰਟ ਆ ਤਾਂ ਆਪਾਂ ਨੂੰ ਇਹਦੇ ਵਿੱਚ ਇਹਨਾਂ ਦੀ ਥੀਮ ਕਰਨੀ ਚਾਹੀਦੀ ਹੈ ਜੀ। ਐਂਡ ਟੂ ਪਲਾਸਟਿਕ ਪੋਲੂਸ਼ਨ ਪੱਕਾ ਪੁੱਛਦੇ ਹੀ ਪੁੱਛਦੇ ਨੇ, ਹਰੇਕ ਸਾਲ ਪੁੱਛਦੇ ਨੇ, ਉਹਨੂੰ ਥੀਮ ਦੇ ਵਿੱਚੋਂ ਕੁਐਸਚਨ ਤੁਹਾਨੂੰ ਪੁੱਛਣਗੇ। ਇੰਟਰਨੈਸ਼ਨਲ ਯੋਗਾ ਡੇ, ਇਹ ਵੀ ਪੀ ਟ੍ਰਿਪਲ ਐਸ ਬੀ ਦਾ ਫੇਵਰਟ ਕੁਐਸਚਨ ਆ ਜੀ। International Yoga Day, yoga for one earth one family, ਠੀਕ ਆ। ਸੰਵਿਧਾਨ ਹੱਤਿਆ ਦਿਵਸ, ਅੱਗੇ ਆਪਾਂ ਥੋੜ੍ਹੇ ਜਿਹੇ ਕੁਛ ਡੇਜ਼ ਹੋਰ ਐਡ ਕੀਤੇ ਨੇ, ਇਹ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ। Under which section of the Census Act nineteen forty-eight has the Government of India notified the census ਦੋ ਹਜ਼ਾਰ ਸਤਾਈ ਦੇ ਵਿੱਚ ਨੋਟੀਫਾਈਡ ਕੀਤੀ ਆ? ਕਿਹੜੇ ਜਿਹੜਾ ਉੱਨੀ ਸੌ ਅਠਤਾਲੀ ਦਾ ਆਪਣਾ ਸੈਂਸਸ ਐਕਟ ਆ, ਉਹਦੇ ਕਿਹੜੇ ਸੈਕਸ਼ਨ ਦੇ ਵਿੱਚ ਕਹਿ ਰਿਹਾ? ਤਾਂ ਸੈਕਸ਼ਨ ਤਿੰਨ ਦੇ ਵਿੱਚ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਲੱਗੀ ਜੀ। ਇੰਡੀਆ ਦਾ ਫ ਪਹਿਲਾ ਪਹਿਲਾ ਜਿਹੜਾ ਈ ਵੇਸਟ ਰੀਸਾਈਕਲਿੰਗ ਪਾਰਕ ਆ, ਉਹ ਕਿਹੜੀ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਬਣਿਆ ਵਾ? ਉਨੱਤੀ ਦਾ ਸਹੀ ਆਨਸਰ ਸਾਡੇ ਕੋਲ ਦਿੱਲੀ ਆ ਜਾਏਗਾ ਜੀ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। Which state topped the digital procurement with ਪੈਂਹਠ ਹਜ਼ਾਰ ਦੋ ਸੌ ਸਤਾਈ ਕਰੋੜ ਆਰਡਰਸ ਔਨ ਜਾਂ ਜੈਮ ਪੋਰਟਲ? ਜੈਮ ਪੋਰਟਲ ਜਿਹੜੀ ਗੌਰਮੈਂਟ ਈ ਮਾਰਕੀਟ ਪਲੇਸ ਆ, ਜਿੱਥੇ ਕਿ ਖਰੀਦ ਵੇਚ ਹੁੰਦੀ ਆ ਗੌਰਮੈਂਟ ਦੇ ਜਿਹੜੇ ਹੈ ਨਾ ਹੁੰਦੇ ਨੇ, ਅਤੇ ਇਹਦੇ ਵਿੱਚ ਉਹ ਪੁੱਛ ਰਹੇ ਨੇ ਵੀ ਕਿਹਦੇ ਵਿੱਚ? ਤਾਂ ਉੱਤਰ ਪ੍ਰਦੇਸ਼ ਨੇ ਇਹਦੇ ਵਿੱਚ ਆਪਣਾ ਟੋਪ ਕੀਤਾ ਵਾ, ਠੀਕ ਆ। ਅਤੇ ਗੌਰਮੈਂਟ ਦਾ ਈ ਮਾਰਕੀਟ ਪਲੇਸ ਜੈਮ ਆ, ਡਿਜੀਟਲ ਪਲੈਟਫਾਰਮ ਇਹਨਾਂ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਕੀਤਾ for procurement of goods and service by central state minister departments and P S Us. ਕਹਿੰਦੇ, when will India conduct its first all India household income survey? ਕਦੋਂ ਕਰੇਗਾ ਜੀ? ਦੋ ਹਜ਼ਾਰ ਛੱਬੀ ਦੇ ਵਿੱਚ ਕਰੇਗਾ। ਸੀ ਆਪਸ਼ਨ ਸਹੀ ਚਲੇਗੀ ਸਾਡੀ। ਨੈਕਸਟ ਕੁਐਸਚਨ, ਭਾਰਤ ਨੇ ਕਿਸ ਸ਼ਹਿਰ ਦੇ ਵਿੱਚ ਦਾ ਇੰਟਰਨੈਸ਼ਨਲ ਬਿਗ ਕੈਟ ਅਲਾਇੰਸ ਦੀ ਪਹਿਲੀ ਅਸੈਂਬਲੀ ਦੀ ਮੇਜ਼ਬਾਨੀ ਕੀਤੀ? ਤਾਂ ਜ਼ਿਆਦਾਤਰ ਇਹਦੇ ਵਿੱਚ ਆਨਸਰ ਤੁਹਾਨੂੰ ਪਤਾ ਕਿ ਨਵੀਂ ਦਿੱਲੀ ਆਏਗਾ। ਇਹ ਆਪਸ਼ਨ ਸਹੀ ਚਲੇਗੀ ਜੀ ਸਾਡੇ।
ਕਿਹੜੀ ਕਿਸ ਨੂੰ ਦੁਨੀਆ ਦੀ ਸਭ ਤੋਂ ਘੱਟ ਕੀਮਤ ਦੀ ਦੁਆਰਾ ਦੋ ਹਜ਼ਾਰ ਪੱਚੀ? ਤਾਂ ਇਹਦੇ ਵਿੱਚ Which airline ranked third in the world's best low cost airline ਦੋ ਹਜ਼ਾਰ ਪੱਚੀ ਬਾਏ ਸਕਾਈ ਟਰੈਕਸ? ਦੱਸੋ ਜੀ। ਇੰਡੀਗੋ ਦੇ ਆਏਗਾ, ਠੀਕ ਹੈ ਜੀ। ਤੇ ਨੈਕਸਟ ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਦੇ ਉੱਤੇ। ਤੀਜੇ ਰੈਂਕ ਤੇ ਰਹੀ ਹੈ ਜੀ ਇੰਡੀਗੋ ਫਲਾਈਟ ਇੰਡੀਆ ਦੀ। ਕਿਹੜਾ ਦੇਸ਼ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਦੋ ਹਜ਼ਾਰ ਪੱਚੀ ਦਾ ਵੂਮੈਨਸ ਕ੍ਰਿਕਟ ਵਰਲਡ ਕੱਪ ਹੋਏਗਾ, ਉਹ ਉਹ ਉਹਦੀ ਮੇਜ਼ਬਾਨੀ ਕਰੇਗਾ, ਹੋਸਟ ਕਰੇਗਾ? ਤਾਂ ਹੋਸਟ ਵਾਲੇ ਕੁਐਸਚਨ ਵੀ ਆਉਂਦੇ ਨੇ। ਇਹ ਆਪਸ਼ਨ ਬਿਲਕੁਲ ਸਹੀ ਚੱਲੇਗੀ, India and Sri Lanka. Joint exercise ਜਿਹੜੀ ਸ਼ਕਤੀ ਦੋ ਹਜ਼ਾਰ ਪੱਚੀ has been conducted by the India and which country? ਪੈਂਤੀ ਦਾ ਸਹੀ ਆਨਸਰ ਡੀ, ਫਰਾਂਸ ਤੇ ਇੰਡੀਆ ਦੇ ਵਿੱਚ ਹੋਏਗੀ। ਛੱਤੀ ਨੰਬਰ, ਆਪਰੇਸ਼ਨ ਸਿੰਧੂ ਨੂੰ ਕਿਸ ਦੇਸ਼ ਦੇ ਨਾਗਰਿਕਾਂ ਨੂੰ ਬਾਹਰ ਕੱਢਣ ਲਈ ਭਾਰਤ ਨੇ ਲਾਂਚ ਕੀਤਾ? ਤਾਂ ਛੱਤੀ ਦਾ ਸਹੀ ਆਨਸਰ ਸਾਡੇ ਕੋਲ ਡੀ, ਈਰਾਨ ਦੇ ਜਿਹੜੇ ਸਿਟੀਜ਼ਨਸ ਨੇ ਉਹਨਾਂ ਨੂੰ ਬਾਹਰ ਕੱਢਣ ਲਈ ਕੀਤਾ ਵਾ ਜੀ। Who was the what was the objective of Operation Rising Lion recently carried out by Israel against Iran? ਤਾਂ ਇਹ ਕਿਹਦੇ ਲਈ ਕੀਤਾ ਵਾ ਜੀ? ਇਹ ਸੈਂਤੀਵੇਂ ਦਾ ਸਹੀ ਆਨਸਰ ਟਾਰਗੇਟ ਨਿਊਕਲੀਅਰ ਸਾਈਟਸ ਕਰ ਲਿਓ ਜੀ ਇਹ, ਠੀਕ ਹੈ ਜੀ। ਕਿਹੜੇ ਰਾਜ ਦੇ ਸਾਬਕਾ ਪ੍ਰਧਾਨ Which state's former C M Vijay Rupani lost his life in the Air India flight ਇੱਕ ਸੌ ਇਕਹੱਤਰ crash in Ahmedabad? ਜਿੱਦਾਂ ਕਿ ਤੁਹਾਨੂੰ ਪਤਾ ਸੀ ਕਿ ਬੜੀ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਸੀਗੀ ਅਹਿਮਦਾਬਾਦ ਦੇ ਵਿੱਚ, ਜਿਹਦੇ ਵਿੱਚ ਕਿ ਏਅਰ ਇੰਡੀਆ ਦੀ ਫਲਾਈਟ ਜਿਹੜੀ ਸੀਗੀ ਉਹ ਕਲੈਸ਼ ਕਰ ਗਈ ਸੀ। ਉਹਦੇ ਵਿੱਚ ਇੱਕ ਫਾਰਮਰ ਸੀ ਐਮ ਵਿਜੇ ਰੂਪਾਨੀ ਸੀਗੇ। ਤਾਂ ਉਹ ਪੁੱਛ ਰਹੇ ਨੇ ਕਿ ਉਹ ਕਿਹੜੀ ਕਿਹੜੇ ਸਟੇਟ ਦੇ ਫਾਰਮਰ ਸੀ ਐਮ ਸੀਗੇ? ਤਾਂ ਗੁਜਰਾਤ ਦੇ ਸੀਗੇ ਜੀ। ਇਹ ਆਪਸ਼ਨ ਸਹੀ ਚਲੇਗੀ। ਅੱਗੇ ਜਾ, Which initiative has SEBI plan to plan to launch to verify U P I I D and curb investment frauds? ਉਣਤਾਲੀ ਦਾ ਸਹੀ ਆਨਸਰ ਸਾਡੇ ਕੋਲ ਸੈਬੀ ਚੈੱਕ, ਡੀ ਆਪਸ਼ਨ ਸਹੀ ਚਲੇਗੀ ਬਿਲਕੁਲ ਜੀ। ਕਿਸ ਨੂੰ ਪ੍ਰਧਾਨ ਮੰਤਰੀ ਅਜਾਇਬ ਘਰ ਅਤੇ ਲਾਇਬ੍ਰੇਰੀ ਦੇ ਡਾਇਰੈਕਟਰ ਵਜੋਂ ਤੋਂ ਜਿਹੜਾ ਵਾ ਨਿਯੁਕਤ ਕੀਤਾ ਗਿਆ? ਚਾਲੀ ਦਾ ਸਹੀ ਆਨਸਰ ਸਾਡੇ ਕੋਲ ਸੀ ਅਸ਼ਵਨੀ ਲੋਹਾਨੀ ਨੂੰ ਕੀਤਾ ਗਿਆ ਜੀ। ਨੈਕਸਟ ਚੱਲਦੇ ਹਾਂ ਜੀ ਅਸੀਂ। ਮੁੰਬਈ ਨੂੰ ਪਛਾੜ ਕੇ ਕਹਿੰਦੇ ਇੰਡੀਆਜ਼ ਲੇਪਰਡ ਕੈਪੀਟਲ ਬਣ ਗਈ ਹੋਈ ਆ ਕਿਹੜੀ ਸਿਟੀ? ਫੋਰਟੀ ਫਸਟ ਦਾ ਸਹੀ ਆਨਸਰ ਬੈਂਗਾਲੁਰੂ ਬਣ ਗਈ ਆ ਜੀ। ਬੀ ਆਪਸ਼ਨ ਸਾਡੀ ਬਿਲਕੁਲ ਸਹੀ ਚੱਲੇਗੀ। ਵਕਫ ਪ੍ਰਾਪਰਟੀ ਮੈਨੇਜਮੈਂਟ ਲਈ ਉਮੀਦ ਪੋਰਟਲ ਦੱਸੋ ਜੀ ਕਿਹਨੇ ਲਾਂਚ ਕੀਤਾ ਵਾ? ਤਾਂ ਇਹ ਕੀਤਾ ਵਾ ਜੀ ਕਿਰਨ ਰੈਜੂ ਨੇ ਕੀਤਾ, ਰਿਜੂ ਨੇ ਕੀਤਾ ਆਪਣੇ, ਠੀਕ ਆ। ਸੀ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ। ਰੋਹਨੀ ਗ੍ਰਾਮ ਪੰਚਾਇਤ ਕਹਿੰਦੇ ਕਿਹੜੇ ਰਾਜ ਨੇ ਨੈਸ਼ਨਲ ਈ ਗਵਰਨੈਂਸ ਜਿਹੜਾ ਆਪਣਾ ਅਵਾਰਡ ਉਹ ਜਿੱਤਿਆ ਵਾ? ਤਾਂ ਫੋਰਟੀ ਥਰਡ ਦਾ ਸਹੀ ਆਨਸਰ ਸੀ, ਮਹਾਰਾਸ਼ਟਰ ਨੇ ਇਹ ਅਵਾਰਡ ਜਿੱਤਿਆ ਵਾ ਜੀ, ਧੂਲੇ ਡਿਸਟ੍ਰਿਕਟ ਦੇ ਵਿੱਚ। ਦੋ ਹਜ਼ਾਰ ਪੱਚੀ ਦਾ ਇੰਡੋਨੇਸ਼ੀਆ ਓਪਨ ਆ ਜਿਹੜਾ, ਉਹ ਪੁਰਸ਼ਾਂ ਦੇ ਜਿਹੜੇ ਸਿੰਗਲ ਖਿਤਾਬ ਆ ਉਹ ਕਿੰਨਾ ਨੇ ਜਿੱਤਿਆ ਵਾ ਜੀ? ਫੋਰਟੀ ਫੋਰਥ ਦਾ ਸਹੀ ਆਨਸਰ ਸਾਡੇ ਕੋਲ ਬਣ ਰਿਹਾ ਵਾ ਜੀ ਐਂਡਰਸ ਐਂਡਰਸ ਐਂਟਨਸਨ।
ਸੀ ਆਪਸ਼ਨ ਬਿਲਕੁਲ ਸਹੀ ਹੈ। ਦੋ ਹਜ਼ਾਰ ਬਾਈ ਤੇਈ ਦੇ ਵਿੱਚ ਵਿਸ਼ਵ ਬੈਂਕ ਵਿੱਚ ਭਾਰਤ ਵਿੱਚ ਬਹੁਤ ਜ਼ਿਆਦਾ ਗਰੀਬੀ ਦੀ, ਮਤਲਬ ਐਕਸਟਰੀਮ ਪਾਵਰਟੀ ਇਨ ਇੰਡੀਆ ਨੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਐਜ਼ ਪਰ ਵਰਲਡ ਬੈਂਕ ਕਿੰਨੀ ਰਹੀ ਹੈ ਜੀ? ਫੋਰਟੀ ਫਿਫਥ ਦਾ ਸਹੀ ਆਨਸਰ ਸਾਡੇ ਕੋਲ ਪੰਜ ਪੁਆਇੰਟ ਤਿੰਨ ਪਰਸੈਂਟ, ਸੀ ਆਪਸ਼ਨ ਬਿਲਕੁਲ ਸਹੀ ਚਲੇਗੀ। ਛਿਆਲੀ ਦਾ, ਕਿਸ ਦੇਸ਼ ਨੇ ਦੋ ਹਜ਼ਾਰ ਪੱਚੀ ਆਈਸ ਹਾਕੀ ਵੂਮਨਸ ਜਿਹੜਾ ਕੱਪ ਆ ਉਹ ਜਿੱਤਿਆ ਵਾ? ਛਿਆਲੀ ਦਾ ਸਹੀ ਆਨਸਰ ਸੀ ਆ ਜਾਏਗਾ ਜੀ, ਜਾਪਾਨ। ਨੈਕਸਟ ਚੱਲਦੇ ਹਾਂ ਜੀ। Which platform unveiled XChat, a next generation communication tool? X ਇਹਦੇ ਵਿੱਚ ਤਾਂ ਤੁਹਾਨੂੰ ਕੁਛ ਹਨ, ਤਾਂ ਤੁਸੀਂ ਕਮੈਂਟ 'ਚ ਦੱਸਣਾ ਕਿ ਜਿਹੜਾ X chat ਆ, ਯਾਨੀ X ਆ, ਉਹ ਕਿਹਦਾ ਜਿਹੜਾ ਨਵਾਂ ਆਧੁਨਿਕ ਨਾਮ ਆ, ਕਿਹੜੀ ਜਿਹੜੀ ਕੰਪਨੀ ਆ ਜਾਂ ਕਿਹੜੀ ਸੋਸ਼ਲ ਮੀਡੀਆ ਐਪ ਆ ਜਾਂ ਕਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਆ ਜਿਹਦਾ ਕਿ ਨਵਾਂ ਨੇਮ ਆ। ਤੁਹਾਨੂੰ ਪਤਾ ਹੀ ਹੋ ਗਿਆ ਹਨਾ, ਜਿਹੜੇ ਬੱਚੇ ਜੁੜੇ ਹੋਏ ਨੇ। Which country was elected president of the International Institute of Administrative Science for the ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਅਠਾਈ ਟਰਮ? ਅਠਤਾਲੀ ਦਾ ਸਹੀ ਆਨਸਰ ਸੀ ਸਾਡੇ ਕੋਲੇ ਇੰਡੀਆ ਆ ਜਾਏਗਾ। ਫੋਰਟੀ ਨਾਈਨਥ ਕੁਐਸਚਨ ਦੇ ਉੱਤੇ ਅਸੀਂ ਆ ਗਏ, ਸਿਰਫ ਦੋ ਤਿੰਨ ਕੁਐਸਚਨ ਰਹਿ ਗਏ। ਕਿਸ ਰਾਜ ਸਰਕਾਰ ਨੇ ਰਾਜੀਵ ਗਾਂਧੀ ਵੈਨ ਸਮਰਥਨ ਸੰਵਰਨ ਯੋਜਨਾ ਵਾ ਜਿਹੜੀ ਉਹ ਲਾਂਚ ਕੀਤੀ ਆ ਜੀ? ਫੋਰਟੀ ਨਾਈਨ ਦਾ ਸਹੀ ਆਨਸਰ ਸਾਡੇ ਕੋਲ ਇਹ ਬਣੇਗਾ, ਠੀਕ ਆ, ਵਨ ਆ ਇਹ, ਨਾਟ ਵੈਨ, ਠੀਕ ਆ, ਵਨ ਵਨ ਕਰ ਲਿਓ ਇਹਨੂੰ, ਠੀਕ ਆ ਜੀ। ਇੱਥੇ ਹਿਮਾਚਲ ਪ੍ਰਦੇਸ਼ ਨੇ ਇਹ ਕੀਤੀ ਹੈ। Aim to boost green cover in Himachal Pradesh. ਕਿਸ ਨੂੰ ਪ੍ਰਧਾਨ ਮੰਤਰੀ ਦੀ ਆਰਥਿਕ ਸਲਾਹਕਾਰ ਪਰਿਸ਼ਦ ਦਾ ਚੇਅਰਮੈਨ ਚੁਣਿਆ ਗਿਆ ਵਾ ਜੀ? ਪੰਜਾਹ ਦਾ ਸਹੀ ਆਨਸਰ ਐਸ ਮਹਿੰਦਰਾ ਦੇਵ, ਇਹ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚੱਲਿਆ। ਤਾਂ ਇੱਕ ਹੋਰ ਕੁਐਸਚਨ ਆਪਣਾ ਇੰਪੋਰਟੈਂਟ ਆ ਇਸ ਸੀਰੀਜ਼ ਦੇ ਵਿੱਚ। Which Indian cricketer legend was recently inducted into the I C C Hall of Fame? ਬਹੁਤ ਇੰਪੋਰਟੈਂਟ ਤੁਹਾਨੂੰ ਪਏਗਾ ਹਨਾ, ਇਹ ਵੀ ਕੁਐਸਚਨ ਪੇਪਰ ਚ ਆਉਣ ਦੀ ਪੂਰੀ ਸੰਭਾਵਨਾ। ਤਾਂ ਇੰਡੀਆ ਦੇ ਜਿਹੜੇ ਫਾਰਮਰ ਕੈਪਟਨ ਮਹਿੰਦਰ ਸਿੰਘ ਧੋਨੀ ਆ, ਠੀਕ ਹੈ ਜੀ, ਇਹ ਆਪਸ਼ਨ ਸਾਡੀ ਬਿਲਕੁਲ। ਤਾਂ ਜੀ ਇਹ ਸੀਗੇ ਇਕਵੰਜਾ ਕੁਐਸਚਨ ਜਿਹੜੇ ਕਿ ਅੱਜ ਆਪਾਂ ਕੀਤੇ। Then ਬਹੁਤ ਸਾਰੇ ਬੱਚਿਆਂ ਦਾ ਇਹੀ ਸੀ ਕਿ ਲਗਾਤਾਰ ਇਹੀ ਸਵਾਲ ਆਏ ਸੀਗੇ, ਜਿਹੜੇ ਕਰੰਟ ਅਫੇਅਰਸ ਰਹਿੰਦੇ ਨੇ ਕਦੋਂ ਕਦੋਂ ਆਉਣਗੇ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਸੱਤ ਤਰੀਕ ਨੂੰ ਹੈ ਨਾ, ਸੱਤ ਸਤੰਬਰ ਨੂੰ ਤੁਹਾਨੂੰ ਇਹ ਆ ਗਏ ਸੀਗੇ, ਅੱਜ ਚੌਦਾਂ ਸਤੰਬਰ ਨੂੰ ਤੁਹਾਨੂੰ ਆਪਾਂ ਇਹ ਪੇਸ਼ ਕਰ ਰਹੇ ਹਾਂ ਹੈ ਨਾ। Then ਰਹਿ ਗਏ ਹੁਣ ਆਪਣੇ ਜੁਲਾਈ, ਜੁਲਾਈ ਦੇ ਤੁਹਾਨੂੰ ਇੱਕੀ ਸਤੰਬਰ ਨੂੰ ਮਿਲੇਗੀ ਅਤੇ ਜਿਹੜੀ ਅਗਸਤ ਮਹੀਨੇ ਦੀ ਆ ਉਹ ਤੁਹਾਨੂੰ ਜਿਹੜੀ ਆਪਣੀ ਅਠਾਈ ਸਤੰਬਰ ਤੱਕ ਹੁਣ ਸਾਰੀਆਂ ਪੀ ਡੀ ਐਫਸ ਤੁਹਾਨੂੰ ਮਿਲ ਜਾਣਗੀਆਂ। ਅਤੇ ਉਹ ਵੀ ਆਪਣੀ ਜਿਹੜੀ ਆਪਣੀ ਵੀਡੀਓ ਕਲਾਸ ਹੁੰਦੀ ਆ, ਜੋ ਵੀ ਤੁਹਾਨੂੰ ਵਧੀਆ ਲੱਗੀ ਉਹ ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ। ਤਾਂ ਇੱਕ ਇੱਕ ਕੁਐਸਚਨ ਹੋਰ ਬੱਚਿਆਂ ਦਾ ਆਉਂਦਾ ਹੁੰਦਾ ਕਿ ਜਿਹੜੇ ਪੰਜਾਹ ਕੁਐਸਚਨ ਆਪਾਂ ਕਰਦੇ ਹਾਂ, ਕੀ ਇਹ ਇਨਫ ਨੇ, ਇਸ ਤੋਂ ਬਿਨਾਂ ਸਾਨੂੰ ਕੁਛ ਹੋਰ ਪੜ੍ਹਨ ਦੀ ਲੋੜ ਨਹੀਂ ਗੀ? ਇਹ ਮੈਂ ਤੁਹਾਨੂੰ ਕਦੇ ਵੀ ਸੁਜੈਸਟ ਨਹੀਂ ਕਰੂੰਗਾ ਕਿ ਸਿਰਫ ਅਤੇ ਸਿਰਫ ਆਪਣੇ ਕੰਟੈਂਟ ਦੇ ਉੱਤੇ ਤੁਸੀਂ ਡਿਪੈਂਡ ਰਹੋ।
ਇਹ ਸਿਰਫ ਤੇ ਸਿਰਫ ਮੈਂ ਤੁਹਾਨੂੰ ਸਪੀਡੀ ਕਰੰਟ ਅਫੇਅਰਸ ਨਾਮ ਹੀ ਤਾਂ ਦਿੱਤਾ ਕਿ ਇਹ most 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 important current affairs ਨੇ, ਜਿਹੜੇ ਕਿ ਪੇਪਰ ਦੇ ਵਿੱਚ ਬਹੁਤ ਜ਼ਿਆਦਾ ਆਉਣ ਦੀ ਸੰਭਾਵਨਾ ਹੁੰਦੀ ਹੈ ਅਤੇ ਇਹਨਾਂ 'ਚੋਂ ਕੁਛ ਨਾ ਕੁਛ ਜ਼ਰੂਰ ਪੁੱਛਿਆ ਹੀ ਜਾਂਦਾ ਵਾ। ਤਾਂ ਜ਼ਰੂਰੀ ਆ ਕਿ ਜਿਹੜੇ ਬੱਚਿਆਂ ਕੋਲ ਟਾਈਮ ਘੱਟ ਆ, ਹੈ ਨਾ, ਜਾਂ ਜ਼ਿਆਦਾ ਟਾਈਮ ਜ਼ਿਆਦਾ ਬਾਕੀ ਸਬਜੈਕਟਸ ਨੂੰ ਵੀ ਦਿੰਦੇ ਨੇ, ਉਹ ਕੁਇਕ ਰਿਵੀਜ਼ਨ ਲਈ ਫੋਲੋ ਕਰਨਾ ਚਾਹੁੰਦੇ ਨੇ, ਉਹ ਇਹਨੂੰ ਰੱਖਣ, ਸੈਕੰਡਰੀ ਤੌਰ 'ਤੇ ਉੱਤੇ ਰੱਖ ਸਕਦੇ ਹੋ। ਅਤੇ ਜੇਕਰ ਤੁਸੀਂ ਪ੍ਰਾਇਮਰੀ ਤੌਰ ਦੇ ਉੱਤੇ ਰੱਖਣਾ ਚਾਹੁੰਦੇ ਹੋ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਧੀਆ ਵਧੀਆ ਚੈਨਲ ਦੱਸੇ ਹੋਏ ਨੇ, ਹੈ ਨਾ। Then ਇੱਕ ਆਪਣੇ ਹੈਗੇ ਨੇ ਇੰਡੋਲੋਗਸ ਚੈਨਲ ਆ ਗਿਆ, ਹੈ ਨਾ, ਇੱਕ ਵਰੁਣ ਅਵਸਥੀ ਦੇ ਕਰੰਟ ਅਫੇਅਰ ਆਉਂਦੇ ਨੇ, ਸਰ ਦੇ ਕਰੰਟ ਅਫੇਅਰਸ ਆਉਂਦੇ ਨੇ, ਹੈ ਨਾ। Then ਇੱਕ ਗਿਆਨਮ ਦੀ ਮੈਗਜ਼ੀਨ ਆਉਂਦੀ ਆ, ਜਿਹੜੇ ਬੱਚੇ ਮੈਗਜ਼ੀਨ ਵਗੈਰਾ ਪੜ੍ਹਨ ਦੇ ਹੁੰਦੇ ਨੇ, ਹੈ ਨਾ, ਚਾਹਵਾਨ, ਇਹ ਹੁੰਦੇ ਨੇ। ਅਤੇ ਇੱਕ ਗੌਰਵ ਗਰਗ ਦੇ ਕਰੰਟ ਅਫੇਅਰ ਆਉਂਦੇ ਨੇ, ਜਿਹਦੀ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਕਿ ਤਿੰਨ ਸੌ ਕਰੰਟ ਅਫੇਅਰਸ ਆਉਂਦੇ ਨੇ। ਇਹ ਸਾਰੇ ਸੋਰਸ ਬਹੁਤ ਵਧੀਆ ਸੋਰਸ ਨੇ, ਇਹਨਾਂ ਤੋਂ ਤੁਸੀਂ ਇੱਕ ਵਾਰੀ ਪੜ੍ਹ ਲਿਆ ਕਰੋ, ਹੈ ਨਾ। ਤਾਂ ਕਈ ਵਾਰ ਆਪਣੇ ਕਰੰਟ ਅਫੇਅਰਸ ਲੇਟ ਹੋ ਜਾਂਦੇ ਨੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਾਂਜੀ ਮੈਂ ਜੋਬ ਕਰਦਾ ਵਾਂ ਅਤੇ ਜੋਬ ਦੇ ਦੌਰਾਨ ਕਈ ਵਾਰ ਸਾਡਾ ਬਹੁਤ ਜ਼ਿਆਦਾ ਵਰਕਲੋਡ ਹੁੰਦਾ ਵਾ, ਨਹੀਂ ਟਾਈਮ ਲੱਗਦਾ ਕਰਨ ਦਾ, ਕਿਉਂਕਿ ਹੁਣ ਅੱਜ ਵੀ ਸੰਡੇ ਆ, ਸੰਡੇ ਕਹਿਣ ਨੂੰ ਰੈਸਟ ਡੇ ਸੀਗਾ ਮੇਰਾ, ਪਰ ਫਿਰ ਵੀ ਚਾਰ ਘੰਟੇ ਲਾਏ। Then ਥੋੜ੍ਹਾ ਕਈ ਵਾਰ ਨਹੀਂ ਟਾਈਮ ਲੱਗਦਾ, ਕਿਤੇ ਜਾਣਾ ਹੁੰਦਾ ਵਾ, ਹੈ ਨਾ, ਜਾਂ ਘਰੇ ਵੀ ਟਾਈਮ ਦੇਣਾ ਹੁੰਦਾ ਵਾ, ਤਾਂ ਕਰਕੇ ਟਾਈਮ ਨਹੀਂ ਲੱਗਦਾ, ਤਾਂ ਕਰਕੇ ਥੋੜ੍ਹਾ ਲੇਟ ਫੇਟ ਹੋ ਜਾਂਦੀ ਆ ਕਲਾਸ। ਜ਼ਰੂਰ ਆਉਂਦੀ ਆ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ, ਹੈ ਨਾ, ਪੇਪਰ ਆਪਣੇ ਲੇਟ ਹੋਏ ਨੇ, ਕਈ ਵਾਰ ਲੇਟ ਹੋ ਜਾਂਦੀ ਆ ਮਹੀਨਾ ਦੋ ਮਹੀਨੇ ਕਲਾਸ, ਪਰ ਪੇਪਰ ਤੋਂ ਪਹਿਲਾਂ ਮੈਂ ਤੁਹਾਨੂੰ ਸਾਰੇ ਕਰੰਟ ਅਫੇਅਰਸ ਪ੍ਰੋਵਾਈਡ ਕਰ ਦਿੰਦਾ ਕਿ ਬੱਚਿਆਂ ਨੇ ਜਿਹੜੇ ਆ ਕਰੰਟ ਅਫੇਅਰਸ ਕੁਇਕ ਰਿਵੀਜ਼ਨ ਕਰਨੇ ਹੁੰਦੇ ਨੇ, ਹੈ ਨਾ, ਆਪਣੇ ਪੇਪਰ ਤੋਂ ਪਹਿਲਾਂ। ਤਾਂ ਇਹੀ ਮੇਰੀ ਤੁਹਾਨੂੰ ਬੇਨਤੀ ਆ ਕਿ ਤੁਸੀਂ ਜਿਹਨੂੰ ਵੀ ਫੋਲੋ ਕਰ ਰਹੇ ਹੋ, ਉਹਨਾਂ ਨੂੰ ਫੋਲੋ ਕਰਨਾ ਜਾਰੀ ਰੱਖੋ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਸਿਰਫ ਆਪਣੇ ਚੈਨਲ ਨੂੰ ਫੋਲੋ ਕਰੋ, ਪਰ ਥੋੜ੍ਹਾ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ, ਆਪਣੇ ਚੈਨਲ ਦੇ ਕੰਟੈਂਟ ਨੂੰ, ਤਾਂ ਕਿ ਮੇਰੀ ਮੋਟੀਵੇਸ਼ਨ ਬਣੀ ਰਹੇ। ਅਤੇ ਜੇਕਰ ਮੈਂ ਜਿੰਨਾ ਵੀ, ਹੈ ਨਾ, ਥੋੜ੍ਹਾ ਬਹੁਤ ਜਿੰਨਾ ਵੀ ਤੁਹਾਡੀ ਸਫਲਤਾ ਦੇ ਵਿੱਚ ਯੋਗਦਾਨ ਪਾ ਸਕਾਂ, ਤੁਹਾਡੇ ਪੇਪਰਾਂ ਦੇ ਵਿੱਚ, ਹੈ ਨਾ, ਤੁਹਾਨੂੰ ਕੋਈ ਹੈਲਪ ਕਰ ਸਕਾਂ, ਹੈ ਨਾ, ਕਿਸੇ ਕਿਸੇ ਵੀ ਸਬਜੈਕਟ ਦੇ ਵਿੱਚ ਕੋਈ ਜਾਂ ਕੋਈ ਨਿਊਜ਼ ਦੇ ਵਿੱਚ, ਤਾਂ ਮੈਂ ਇਹਦੇ ਲਈ ਬਹੁਤ ਜ਼ਿਆਦਾ ਮਤਲਬ ਤੁਹਾਡਾ ਤੁਹਾਡਾ ਮੈਂ ਵੀ ਧੰਨਵਾਦੀ ਹੋਵਾਂਗਾ ਕਿ ਤੁਸੀਂ ਆਪਣੇ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਠੀਕ ਹੈ। ਤਾਂ ਇਹਨੂੰ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ, ਦੋ ਕੰਮ ਕਰ ਦਿਓ ਬਸ ਤੁਹਾਡੇ ਅੱਗੇ, ਅਤੇ ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ 'ਤੇ ਇਹ ਮਿਲ ਜਾਏਗੀ, ਠੀਕ ਹੈ ਜੀ। ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਅਗਲੇ ਹਫਤੇ ਆਪਣੀ ਨੈਕਸਟ ਕਲਾਸ ਦੇ ਵਿੱਚ।